ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਬਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈਗੀ ਆ ਵੀ ਜਿਹੜਾ ਕੈਨੇਡਾ ਦੇ ਵਿੱਚ ਖਾਸ ਕਰਕੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ ਕਾਫੀ ਲੋਕਾਂ ਦੇ, ਤੇ ਉਹ ਕੀ ਕਰ ਰਹੇ ਨੇ। ਮੋਸਟਲੀ ਲੋਕੀ ਜਾਂ ਤਾਂ ਯੂ ਐਸ ਏ ਮੂਵ ਹੋ ਰਹੇ ਨੇ, ਉਹ ਇੱਥੋਂ ਡੋਂਕੀ ਲਾ ਲਾ ਕੇ ਯੂ ਐਸ ਏ ਜਾ ਰਹੇ ਨੇ। ਜੇ ਜਿਹੜੇ ਬਚੇ ਕੁਝੇ ਜਿਨ੍ਹਾਂ ਨੂੰ ਕੋਈ ਨਹੀਂ ਰਾਹ ਲੱਭਦਾ, ਉਹ ਪੈਸੇ ਦੇ ਕੇ ਫੇਕ ਮੈਰਿਜਸ ਕਰਵਾ ਰਹੇ ਨੇ, ਜਿਨ੍ਹਾਂ ਜਿਹੜੇ ਆਲਰੇਡੀ ਇੱਥੋਂ ਦੇ ਸਿਟੀਜ਼ਨ ਨੇ ਜਾਂ ਜਿਨ੍ਹਾਂ ਕੋਲ ਪੀਆਰ ਹੈਗੀ ਆ। ਕੁਝ ਮੁੰਡੇ ਇਦਾਂ ਕਰ ਰਹੇ, ਕੁਝ ਕੁੜੀਆਂ ਇਦਾਂ ਕਰ ਰਹੀਆਂ ਕਿ ਪੈਸੇ ਦਾ ਲ- ਲੈਣ ਦੇਣ ਕਰਕੇ ਫੇਕ ਮੈਰਿਜ ਕਰਾ ਰਹੇ ਆ। ਹੁਣ ਇਹ ਸਕੈਮ ਕਿਵੇਂ ਆ ਜਾਂ ਫਿਰ ਇਹ ਗਲਤ ਕਿਵੇਂ ਆ ਜਾਂ ਸਹੀ ਕਿਵੇਂ ਆ, ਇਸ ਬਾਰੇ ਆਪਾਂ ਗੱਲ ਕਰਦੇ ਆ। ਦੇਖੋ, ਆਪਾਂ ਨੂੰ ਪਤਾ ਵੀ ਮੋਸਟਲੀ ਜਿਹੜੇ ਕੈਨੇਡਾ ਲੋਕੀ ਆਉਂਦੇ ਆ ਤੇ ਆਪਾਂ ਨੂੰ ਪਤਾ ਵੀ ਕਿਵੇਂ ਆਉਂਦੇ ਆ, ਵੀ ਹਰ ਇੱਕ ਦੀ ਸਿਚੁਏਸ਼ਨ ਈਜ਼ੀ ਨਹੀਂ ਹੁੰਦੀ, ਉਹਨਾਂ ਕੋਲ ਇੰਨਾ ਪੈਸਾ ਨਹੀਂ ਹੁੰਦਾ ਵੀ ਸਾਰੇ ਆਪਣੇ ਕੋਲੋਂ ਲਾ ਕੇ ਆਉਣ। ਤਾਂ ਮੋਸਟਲੀ ਵਿਚਾਰੇ ਜਾਂ ਤਾਂ ਲੋਨ ਲੈ ਕੇ ਆਉਂਦੇ ਆ ਜਾਂ ਪੈਸੇ ਚੱਕ ਕੇ ਆਉਂਦੇ, ਕਿਸੇ ਨਾ ਕਿਸੇ ਤਰੀਕੇ ਨਾਲ, ਔਖੇ ਤਰੀਕੇ ਨਾਲ ਇੱਥੇ ਪਹੁੰਚਦੇ ਆ। ਤੇ ਉਹਨਾਂ ਲਈ I know it's not easy ਕਿ ਉਹ ਵਾਪਸ ਚੱਲ ਜਾਣ ਤਿੰਨ ਸਾਲਾਂ ਦੇ ਵਿੱਚ ਵਿੱਚ, ਕਿ ਇੰਨੇ ਪੈਸੇ ਜੁੜਦੇ ਵੀ ਨਹੀਂ ਤਿੰਨ ਸਾਲਾਂ 'ਚ ਕੈਨੇਡਾ ਦੇ ਵਿੱਚ, ਟੂ ਬੀ ਵੈਰੀ ਓਨੈਸਟ। ਤਾਂ ਉਹਨਾਂ ਨੂੰ ਕੋਈ ਨਹੀਂ ਰਾਹ ਦਿਖਦਾ ਤੇ ਉਹ ਇੱਕ ਮੈਰਿਜ ਵਾਲਾ ਆਪਸ਼ਨ ਚੂਜ਼ ਕਰਦੇ ਆ। ਹੁਣ ਜੇ ਤਾਂ ਐਕਚੁਅਲ ਦੇ ਵਿੱਚ ਤੁਸੀਂ ਕਿਸੇ ਪਰਸਨ ਦੇ ਨਾਲ ਹੋ ਤਾਂ ਉਹ ਇੱਥੇ ਪੀਆਰ, ਉਹਦੇ ਨਾਲ ਵਿਆਹ ਕਰਾ ਰਹੇ ਹੋ, ਉਹਦੇ 'ਚ ਕੋਈ ਪ੍ਰੋਬਲਮ ਨਹੀਂ। ਈਵਨ ਦੋ ਜੇ ਤੁਸੀਂ ਅਰੇਂਜ ਮੈਰਿਜ ਕਰਾ ਰਹੇ ਹੋ, that's a different thing, ਕਿਸੇ ਪੱਕੇ ਬੰਦੇ ਨਾਲ that's a completely different thing. But ਜਦੋਂ ਤੁਸੀਂ ਸਪੈਸੀਫਿਕਲੀ ਕਿਸੇ ਬੰਦੇ ਨੂੰ ਪੈਸੇ ਦੇ ਕੇ, ਹਨਾ, ਪੈਸੇ ਹੀ ਤੁਸੀਂ ਦੇ ਤੇ ਕਿ ਜਸਟ ਮੈਰਿਜ ਕਰਾਉਣੀ ਹੈ, ਪੈਸੇ ਦੇ ਕੇ ਉਸ ਤੋਂ ਬਾਅਦ ਖਤਮ, ਨਾ ਤੂੰ ਮੈਨੂੰ ਜਾਣਦਾ ਨਾ ਮੈਂ ਤੈਨੂੰ ਜਾਣਦੀ, ਉਹ ਚੀਜ਼ ਗਲਤ ਆ, ਠੀਕ ਆ। ਚੀਜ਼ ਗਲਤ ਕਿਵੇਂ ਆ? ਕਿਉਂਕਿ ਇਹ ਤੁਸੀਂ ਪੈਸੇ ਦੇ ਕੇ ਇਹ ਚੀਜ਼ ਪ੍ਰਮੋਟ ਕਰ ਰਹੇ ਹੋ, ਠੀਕ ਆ। ਐਂਡ ਕਈ ਤਾਂ ਇਹੋ ਜਿਹੇ ਵੀ ਲੋਕੀ ਹੈਗੇ ਨੇ ਜਿਹੜੇ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਡਾਲਰ ਤੱਕ ਦੇ ਰਹੇ ਆ ਅਗਲੇ ਬੰਦਿਆਂ ਨੂੰ just for the sake of getting P R, ਕਿ ਇੱਕ ਵਾਰੀ ਪੀਆਰ ਹੋ ਜਾਈਏ, ਬਾਕੀ ਕੋਈ ਨਹੀਂ। ਦੇਖੋ, ਤਰੀਕੇ ਬੜੇ ਆ, ਪਰ ਇਹੋ ਜਿਹੇ ਕੋਈ ਪੁੱਠਾ ਤਰੀਕਾ ਨਾ ਫੜੋ ਹੈਗਾ। ਕੱਲ੍ਹ ਨੂੰ ਅਗਲਾ ਬੰਦਾ ਭਾਈ ਮੁੱਕਰ ਜਾਵੇ ਪੈਸੇ ਲੈ ਕੇ, ਜਾਂ ਤੁਹਾਨੂੰ ਕਵੇ ਹੋਰ ਪੈਸੇ ਮੈਨੂੰ ਦੇ, ਤੁਸੀਂ ਕੀ ਕਰੋਗੇ? ਕੱਲ੍ਹ ਨੂੰ ਤੁਹਾਡੇ ਤੋਂ ਵੀਹ ਤੀਹ ਹਜ਼ਾਰ ਡਾਲਰ ਲੈ ਲਵੇ, ਪਹਿਲਾਂ ਪਹਿਲਾਂ ਤੁਹਾਨੂੰ ਕਹੀ ਜਾਵੇ ਮੈਂ ਕਰ ਦਾਂਗਾ ਸਾਈਨ, ਉਸ ਤੋਂ ਬਾਅਦ ਉਹ ਐਗਰੀ ਨਾ ਕਰੇ, ਕਵੇ ਵੀ ਮੈਨੂੰ ਹੋਰ ਪੈਸੇ ਦੇ, ਮੈਨੂੰ ਪੈਸੇ ਦੇ, ਤੇ ਫਸ ਜਾਓਗੇ, ਫੇਰ ਕੀ ਕਰੋਗੇ? ਨਾ ਤੁਹਾਡੀ ਕਿਸੇ ਨੇ ਸੁਣਨੀ ਨਹੀਂ, ਪਹਿਲਾਂ ਹੀ ਆਪ ਤੁਸੀਂ ਇਲੀਗਲ ਵੇ ਚੁਣਿਆ। ਸੋ ਮੇਰੀ ਰਿਕੁਐਸਟ ਹੈ ਹਰ ਇੱਕ ਸਟੂਡੈਂਟ ਨੂੰ, ਹਰ ਇੱਕ ਵਰਕ ਪਰਮਿਟ ਹੋਲਡਰ ਨੂੰ ਕਿ ਜੇਕਰ ਤੁਹਾਨੂੰ ਲੱਗ ਰਿਹਾ ਵੀ ਤੁਹਾਡੀ ਪੀਆਰ ਨਹੀਂ ਹੋਊਗੀ, there are hundreds of way, legally ਤੁਸੀਂ ਕੁਛ ਨਾ ਕੁਛ ਕਰ ਸਕਦੇ ਹੋ, ਉਹਦੇ ਥਰੂ ਤੁਸੀਂ ਇੱਥੇ ਕੈਨੇਡਾ 'ਚ ਪੀਆਰ ਲੈ ਸਕਦੇ ਹੋ। ਜੇ ਪੀਆਰ ਵੀ ਨਹੀਂ ਮਿਲਦੀ ਤਾਂ ਤੁਸੀਂ ਕੈਨੇਡਾ 'ਚ ਲੀਗਲੀ ਸਟੇ ਕਰ ਸਕਦੇ ਹੋ। ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਹੋਇਆ, ਚਾਰ ਆਪਸ਼ਨਸ ਉਹਦੇ ਵਿੱਚ ਮੈਂ ਦੱਸਿਆ, ਕੰਪਲੀਟਲੀ ਐਕਸਪਲੇਨ ਕੀਤਾ, ਤੁਸੀਂ ਮੇਰੀ ਉਹ ਵੀਡੀਓ ਦੇਖ ਸਕਦੇ ਹੋ ਇਸ ਤੋਂ ਪਿਛਲੀ ਵਾਲੀ। ਉਹ 'ਚ ਮੈਂ ਦੱਸਿਆ ਵੀ ਜੇ ਤੁਹਾਨੂੰ ਪੀਆਰ ਨਹੀਂ ਵੀ ਮਿਲਦੀ ਤਾਂ ਤੁਸੀਂ ਲੀਗਲੀ ਵੀ ਕੈਨੇਡਾ ਸਟੇ ਕਰ ਸਕਦੇ ਹੋ, ਠੀਕ ਹੈ, ਤੁਹਾਨੂੰ ਕੋਈ ਕੱਢ ਨਹੀਂ ਸਕਦਾ, ਉਹ ਲੀਗਲ ਤਰੀਕੇ ਆ ਸਾਰੇ। ਸੋ ਇਹ ਇਲੀਗਲ ਵੇ ਆ। ਕੱਲ੍ਹ ਨੂੰ ਬਾਈ ਇਦਾਂ ਬੜੇ ਕੇਸ ਹੁੰਦੇ ਆ ਜਿੱਥੇ ਅਗਲੇ ਬੰਦੇ ਬਾਅਦ ਚ ਮੁੱਕਰ ਜਾਂਦੇ ਆ, ਤੁਹਾਡੇ ਤੋਂ ਪੈਸਾ ਲੈ ਕੇ ਵੀਹ ਤੀਹ ਹਜ਼ਾਰ ਡਾਲਰ ਲੈ ਕੇ ਅਗਲਾ ਬੰਦਾ ਮੁੱਕਰ ਜੇ, ਕੀ ਕਰੋਗੇ?
ਫਿਰ ਤੁਸੀਂ ਸਕੈਮ 'ਚ ਆਪ ਫਸੇ ਨਾ। ਸੋ ਇਹ ਹੈ ਹੀ ਐਕਚੁਅਲ ਐਕਚੁਅਲ ਦੇ ਵਿੱਚ ਅੱਜ ਕੱਲ੍ਹ ਇੱਕ ਸਕੈਮ ਆ ਮਾਰਕੀਟ ਦੇ ਵਿੱਚ ਚੱਲ ਰਿਹਾ, ਇਸ ਤੋਂ ਬਚੋ ਹੈਗਾ। ਕੋਈ ਵੀ ਬੰਦਾ ਤੁਹਾਨੂੰ ਪੁੱਠੀ ਸਲਾਹ ਦੇ ਰਿਹਾ ਵੀ, ਕਹਿ ਰਿਹਾ ਵੀ ਯਾਰ ਨਹੀਂ ਤੇਰੀ ਪੀਆਰ ਹੋਈ, ਕੋਈ ਗੱਲ ਨਹੀਂ, ਤੂੰ ਪੈਸੇ ਦੇ ਕੇ ਵਿਆਹ ਕਰਾ ਲਈ ਹੈਗਾ, ਇਸ ਚੀਜ਼ ਦੇ ਵਿੱਚ ਨਾ ਫਸਿਓ। ਕੱਲ੍ਹ ਨੂੰ ਫਸੋਗੇ, ਕਿਸੇ ਨੇ ਤੁਹਾਡੀ ਸੁਣਨੀ ਨਹੀਂ ਹੈਗੀ। ਸੋ ਔਨ ਇੱਕ ਭਰਾ ਵਾਂਗੂ ਮੈਂ ਤੁਹਾਨੂੰ ਐਡਵਾਈਸ ਦੇ ਰਿਹਾ, ਇੱਕ ਬ੍ਰਦਰ ਵਾਂਗੂ, ਇਸ ਚੀਜ਼ ਦੇ ਵਿੱਚ ਨਾ ਫਸਿਓ, ਤਰੀਕੇ ਬਹੁਤ ਹੈਗੇ ਆ, ਠੀਕ ਆ। ਉਲਟਾ ਤੁਸੀਂ ਇਸ ਚੀਜ਼ ਨੂੰ ਪ੍ਰਮੋਟ ਕਰ ਰਹੇ ਹੋ, ਠੀਕ ਆ। ਅੱਜ ਇੱਕ ਬੰਦਾ ਇਹ ਕੰਮ ਕਰੇਗਾ, ਉਹ ਚਾਰ ਬੰਦੇ ਨੂੰ ਐਡਵਾਈਸ ਦੇਗਾ ਦੇਵੇਗਾ ਕਿ ਇੱਦਾਂ ਇੱਦਾਂ ਕਰ, ਅਗਾਂਹ ਉਹ ਚਾਰ ਬੰਦੇ ਨੂੰ ਐਡਵਾਈਸ ਦੇਗਾ, ਤਾਂ ਤੁਸੀਂ ਗਲਤ ਚੀਜ਼ ਨੂੰ ਆਪ ਹੀ ਤੁਸੀਂ ਪ੍ਰਮੋਟ ਕਰ ਰਹੇ ਹੋ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਸੋ ਨਾ ਤੇ ਆਪ ਇਹ ਚੀਜ਼ ਕਰੋ, ਨਾ ਤੁਸੀਂ ਕੱਲ੍ਹ ਨੂੰ ਫਸੋਗੇ ਤੇ ਨਾ ਹੀ ਕੱਲ੍ਹ ਨੂੰ ਇਹ ਚੀਜ਼ ਪ੍ਰਮੋਟ ਹੋਊਗੀ, ਤਾਂ ਇੱਦਾਂ ਹੀ ਬੰਦ ਹੋਊਗੀ ਇਹ ਚੀਜ਼। It's completely wrong, ਠੀਕ ਆ। ਜੇ ਤੁਸੀਂ ਆਲਰੇਡੀ ਕਿਸੇ ਬੰਦੇ ਦੇ ਨਾਲ ਹੋ ਕਾਫੀ ਟਾਈਮ ਤੋਂ, ਉਹ ਪੀਆਰ ਆ ਪੱਕਾ ਦੀ ਵਿਆਹ ਕਰਾਉਣਾ ਚਾਹੁੰਦੇ ਆ, ਕੋਈ ਮਸਲਾ ਨਹੀਂ ਆ। ਜਾਂ ਉੱਦਾਂ ਵੀ ਤੁਸੀਂ ਅਰੇਂਜ ਮੈਰਿਜ ਕਰਾਉਣਾ ਚਾਹੁੰਦੇ ਆ, ਉਹ 'ਚ ਵੀ ਕੋਈ ਦਿੱਕਤ ਨਹੀਂ ਹੈਗੀ। ਪਰ ਜਿਹੜਾ ਪੈਸੇ ਦੇ ਕੇ ਕਿਸੇ ਨਾਲ ਵਿਆਹ ਕਰਾਉਣਾ just for the sake of the P R, it's completely wrong. ਬਾਕੀ ਤੁਸੀਂ ਆਪਣਾ ਓਪੀਨੀਅਨ ਥੱਲੇ ਕਮੈਂਟਸ ਦੇ ਵਿੱਚ ਦੇ ਸਕਦੇ ਹੋ। I hope video ਤੁਹਾਨੂੰ ਵਧੀਆ ਲੱਗੀ ਹੋਊਗੀ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਭਰਾ ਨੂੰ ਐਂ ਹੀ ਪਿਆਰ ਕਰਦੇ ਰਹੋ ਤੇ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ।